ਸਲੋਕ ਮਹੱਲਾ ਪੰਜਵਾਂ। ਹਰਿ ਨਾਮੁ ਨ ਸਿਮਰਹਿ ਸਾਧ ਸੰਗ ਤੈ ਤਨਿ ਉਡੈ ਖੇਹ। ਜਿਨ ਕੀਤੀ ਤਿਸੈ ਨ ਜਾਣਈ ਨਾਨਕ ਫਿਟੁ ਅਲੂਣੀ ਦੇਹ। ਹਰਿ ਨਾਮੁ ਨ ਸਿਮਰਹਿ ਸਾਧ ਸੰਗ ਤੈ ਤਨਿ ਉਡੈ ਖੇਹ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਬਿਹਾਗੜਾ ਦੇ ਵਿੱਚ। ਸੋ ਵਾਰ ਦੀ ਚੌਦ੍ਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਅੰਗ ਪੰਜ ਸੌ ਤਰਵੰਜਾ ਦੇ ਉੱਪਰ। ਮਹਾਰਾਜ ਕਹਿੰਦੇ, ਹਰਿ ਨਾਮੁ ਨ ਸਿਮਰਹਿ ਸਾਧ ਸੰਗ ਤੈ ਤਨਿ ਉਡੈ ਖੇਹ। ਅਰਥਾਤ ਕਿ ਜਿਹੜਾ ਵੀ ਅਭਾਗਾ ਜਾਂ ਮਨਮੁਖ ਜੀਵ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦਾ ਸਿਮਰਨ ਹੀ ਨਹੀਂ ਕਰਦਾ ਸਾਧ ਸੰਗ ਕਰਕੇ, ਮਹਾਰਾਜ ਕਹਿੰਦੇ ਤੈ ਤਨ ਉਡੈ ਖੇਹ, ਅਰਥਾਤ ਕਿ ਉਸ ਅਭਾਗੇ ਜੀਵ ਦੇ ਤਨ ਅਥਵਾ ਵਜੂਦ ਦੀ ਖੇਹ ਉੱਡਦੀ ਹੈ, ਉਹਦੀ ਦੇਹੀ ਦੀ ਭਾਈ ਧੂੜ ਉੱਡ ਜਾਂਦੀ ਹੈ, ਧੂੜ। ਕਹਿੰਦੇ ਜਿਨ ਕੀਤੀ ਤਿਸੈ ਨਾ ਜਾਣਈ ਨਾਨਕ ਫਿਟ ਅਲੂਣੀ ਦੇਹ। ਜਿਨ ਕੀਤੀ ਅਰਥਾਤ ਕਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਸ ਦੇਹੀ ਦੀ ਰਚਨਾ ਕੀਤੀ ਸੀ, ਸਰੀਰ ਦੀ ਘਾੜਤ ਘੜੀ ਸੀ, ਮਹਾਰਾਜ ਕਹਿੰਦੇ ਤਿਸੈ ਨਾ ਜਾਣਈ, ਇਹ ਦੇਹੀ ਧਰਤੀ ਧਰਮਸਾਲ ਦੇ ਵਿੱਚ ਆ ਕੇ ਉਸ ਪਰਮੇਸ਼ਰ ਨੂੰ ਜਾਣਨ ਦਾ ਯਤਨ ਹੀ ਨਹੀਂ ਕਰਦੀ। ਮਹਾਰਾਜ ਕਹਿੰਦੇ ਨਾਨਕ ਫਿਟ ਅਲੂਣੀ ਦੇਹ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕਿ ਫਿਟਕਾਰ ਯੋਗ ਹੈ, ਧਿੱਕਾਰ ਯੋਗ ਹੈ, ਅਲੂਣੀ ਅਰਥਾਤ ਬੇਸੁਆਦੀ ਹੈ, ਪ੍ਰੇਮ ਰਸ ਤੋਂ ਨਾਮ ਰਸ ਤੋਂ ਵਿਹੂਣੀ ਹੈ ਇਹੋ ਜਿਹੀ ਦੇਹੀ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਪੰਜਵਾਂ। ਘਾਟ ਵਸਹਿ ਚਰਨਾਰਬਿੰਦ ਰਸਨਾ ਜਪੈ ਗੋਪਾਲ। ਨਾਨਕ ਸੋ ਪ੍ਰਭ ਸਿਮਰਿਐ ਤਿਸ ਦੇਹੀ ਕੋ ਪਾਲ। ਘਾਟ ਵਸਹਿ ਚਰਨਾਰਬਿੰਦ ਅਰਥਾਤ ਕਿ ਜਿਹੜੇ ਘਾਟ ਅਰਥਾਤ ਘੜੇ ਭਾਵ ਕੇ ਸਰੀਰ ਜਾਂ ਹਿਰਦੇ ਦੇ ਵਿੱਚ ਵਸਹਿ ਚਰਨਾਰਬਿੰਦ, ਚਰਨਾਰਬਿੰਦ ਭਾਵ ਕਿ ਚਰਨ ਅਰਬਿੰਦ ਵਸਦੇ ਨੇ, ਕਮਲ ਦੇ ਫੁੱਲਾਂ ਵਰਗੇ ਚਰਨ ਵਸਦੇ ਨੇ ਹਰੀ ਪਰਮੇਸ਼ਰ ਜੀ ਦੇ ਜਿਹੜੇ ਹਿਰਦੇ ਦੇ ਵਿੱਚ। ਅਤੇ ਮਹਾਰਾਜ ਕਹਿੰਦੇ ਰਸਨਾ ਜਪੈ ਗੋਪਾਲ, ਅਰਥਾਤ ਕਿ ਜਿਹੜੇ ਗੁਰਮੁਖ ਗੁਰੂ ਪਿਆਰੇ ਦੀ ਰਸਨਾ ਉਸ ਗੋਪਾਲ ਅਥਵਾ ਸ੍ਰਿਸ਼ਟੀ ਨੂੰ ਪਾਲਣ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਜਪਦੀ ਹੈ। ਕਹਿੰਦੇ ਨਾਨਕ ਸੋ ਪ੍ਰਭ ਸਿਮਰਿਐ ਤਿਸ ਦੇਹੀ ਕੋ ਪਾਲ।
ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਪ੍ਰਭੂ ਜੀ ਨੂੰ ਸਿਮਰਨਾ ਕਰੀਏ, ਚੇਤੇ ਕਰਨਾ ਕਰੀਏ। ਤਿਸ ਦੇਹੀ ਕਉ ਪਾਲ, ਤੇ ਅਜਿਹੀ ਮਨੁੱਖਾ ਦੇਹੀ ਦੀ ਮਹਾਰਾਜ ਕਹਿੰਦੇ ਪਾਲਣ ਪੋਸ਼ਣ ਕਰਨਾ ਚਾਹੀਏ, ਪਰਵਰਿਸ਼ ਕਰਨੀ ਚਾਹੀਏ। ਜਿਹੜੀ ਦੇਹੀ ਦੇ ਵਿੱਚ ਉਹ ਹਰੀ ਪਰਮੇਸ਼ਰ ਜੀ ਦੇ ਚਰਨ ਵਸਦੇ ਨੇ ਤੇ ਜਿਹੜੀ ਦੇਹੀ ਦੀ ਰਸਨਾ ਮਹਾਰਾਜ ਕਹਿੰਦੇ ਗੋਪਾਲ ਨੂੰ ਜਪਦੀ ਹੈ, ਭਾਈ ਉਹਦਾ ਪਾਲਣ ਪੋਸ਼ਣ ਕਰਨਾ ਚਾਹੀਏ। ਸੋ ਅੱਗੋਂ ਵਾਰ ਦੀ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਆਪੇ ਅੱਠ ਸਠ ਤੀਰਥ ਕਰਤਾ ਆਪ ਕਰੇ ਇਸਨਾਨ, ਆਪੇ ਸੰਜਮ ਵਰਤੈ ਸੁਆਮੀ ਆਪ ਜਪਾਏ ਨਾਮ। ਆਪੇ ਅੱਠ ਸੱਠ ਤੀਰਥ ਕਰਤਾ, ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਅੱਠ ਔਰ ਸੱਠ ਭਾਵ ਕਿ ਅਠਾਹਠ ਤੀਰਥਾਂ ਦਾ ਕਰਤਾ ਹੈ, ਰਚੇਤਾ ਹੈ। ਅਤੇ ਮਹਾਰਾਜ ਕਹਿੰਦੇ ਆਪ ਕਰੇ ਇਸ਼ਨਾਨ, ਅਰਥਾਤ ਕਿ ਤੀਰਥ ਇਸ਼ਨਾਨੀ ਹੋ ਕੇ ਉਹ ਇਹਨਾਂ ਤੀਰਥਾਂ ਦੇ ਉੱਪਰ ਇਸ਼ਨਾਨ ਵੀ ਆਪ ਹੀ ਕਰਦਾ ਫਿਰਦਾ ਹੈ। ਕਹਿੰਦੇ ਆਪੇ ਸੰਜਮ ਵਰਤੈ ਸੁਆਮੀ ਆਪ ਜਪਾਏ ਨਾਮ। ਆਪੇ ਸੰਜਮ ਵਰਤੈ ਸੁਆਮੀ, ਮਹਾਰਾਜ ਕਹਿੰਦੇ ਸੰਜਮਾਂ ਦੇ ਵਿੱਚ ਸੰਜਮੀ ਹੋ ਕੇ, ਪਰਹੇਜ਼ਗਾਰ ਹੋ ਕੇ ਪਰਹੇਜ਼ ਦੇ ਵਿੱਚ ਵੀ ਆਪ ਹੀ ਵਰਤਦਾ ਫਿਰਦਾ ਉਹ ਸੁਆਮੀ, ਉਹ ਮਾਲਕ ਪ੍ਰਭੂ ਜੀ। ਅਤੇ ਮਹਾਰਾਜ ਕਹਿੰਦੇ ਆਪ ਜਪਾਏ ਨਾਮ, ਅਰਥਾਤ ਕਿ ਕਰਮਾਂ ਕਾਂਡਾਂ ਤੋਂ ਉੱਚਾ ਉੱਠ ਕੇ ਉਹ ਆਪ ਹੀ ਜੀਵਾਂ ਦੇ ਕੋਲੋਂ ਨਾਮ ਵੀ ਜਪਾਉਂਦਾ ਫਿਰਦਾ ਹੈ। ਕਹਿੰਦੇ ਆਪ ਦਇਆਲ ਹੋਏ ਭਉ ਖੰਡਨ ਆਪ ਕਰੈ ਸਭ ਦਾਨ। ਆਪ ਦਇਆਲ ਹੋਏ ਭਉ ਖੰਡਨ, ਅਰਥਾਤ ਕਿ ਜਦੋਂ ਅਕਾਲ ਪੁਰਖ ਵਾਹਿਗੁਰੂ ਉਹ ਭਉ ਖੰਡਨ ਅਰਥਾਤ ਡਰ ਭੈ ਦਾ ਵਿਨਾਸ਼ ਕਰਨੇ ਵਾਲਾ ਵਾਹਿਗੁਰੂ ਆਪ ਹੀ ਜੀਵਾਂ ਤੇ ਦਿਆਲੂ ਕਿਰਪਾਲੂ ਹੁੰਦਾ, ਮਿਹਰਬਾਨ ਤਰਸਵਾਨ ਹੁੰਦਾ ਹੈ। ਅਤੇ ਕਹਿੰਦੇ ਆਪ ਕਰੈ ਸਭ ਦਾਨ, ਤੇ ਮਹਾਰਾਜ ਕਹਿੰਦੇ ਆਪ ਹੀ ਸਾਰੇ ਜੀਵਾਂ ਨੂੰ ਸਰਬ ਪ੍ਰਕਾਰ ਦਾ ਦਾਨ ਵੀ ਕਰਦਾ ਹੈ। ਕਹਿੰਦੇ ਜਿਸ ਨੋ ਗੁਰਮੁਖ ਆਪ ਬੁਝਾਏ ਸੋ ਸਦ ਹੀ ਦਰਗਹ ਪਾਏ ਮਾਨ। ਜਿਸ ਨੋ ਗੁਰਮੁਖ ਆਪ ਬੁਝਾਏ, ਅਰਥਾਤ ਕਿ ਜਿਹਨੂੰ ਗੁਰਮੁਖ ਕਰਕੇ ਗੁਰੂ ਦਾ ਅਨੁਸਾਰੀ ਬਣਾ ਕੇ ਆਪ ਹੀ ਅਕਾਲ ਪੁਰਖ ਵਾਹਿਗੁਰੂ ਆਪਣੇ ਸਰੂਪ ਰੂਪੀ ਬੁਝਾਰਤ ਬੁਝਾ ਦਿੰਦਾ ਹੈ। ਮਹਾਰਾਜ ਕਹਿੰਦੇ ਸੋ ਸਦ ਹੀ ਦਰਗਹ ਪਾਏ ਮਾਨ, ਉਹ ਗੁਰਮੁਖ ਗੁਰੂ ਪਿਆਰਾ ਸਦਾ ਹੀ ਹਰੀ ਦੀ ਦਰਗਾਹ ਦੇ ਵਿੱਚ ਮਾਣ ਸਤਿਕਾਰ ਪਾਉਂਦਾ ਹੈ, ਇੱਜ਼ਤ ਆਬਰੂ ਪਾਉਂਦਾ ਹੈ। ਕਹਿੰਦੇ ਜਿਸ ਦੀ ਪੈਜ ਰਖੈ ਹਰ ਸੁਆਮੀ ਸੋ ਸੱਚਾ ਹਰ ਜਾਣਾ। ਜਿਸ ਦੀ ਪੈਜ ਰਖੈ ਹਰ ਸੁਆਮੀ, ਤੇ ਜਿਹਦੀ ਵੀ ਉਹ ਹਰੀ ਸੁਆਮੀ ਜੀ ਮਾਲਕ ਜੀ ਪ੍ਰਭੂ ਜੀ ਲਾਜ ਪਤ ਰੱਖਦਾ ਹੈ, ਇੱਜ਼ਤ ਆਬਰੂ ਰੱਖਦਾ ਹੈ। ਮਹਾਰਾਜ ਕਹਿੰਦੇ ਸੋ ਸੱਚਾ ਹਰ ਜਾਣਾ।
ਤੇ ਉਹ ਗੁਰਮੁਖ ਗੁਰੂ ਪਿਆਰਾ ਸੱਚੇ ਹਰੀ ਨੂੰ ਜਾਣ ਲੈਂਦਾ, ਜਾਂ ਫਿਰ ਪਾਤਸ਼ਾਹ ਕਹਿੰਦੇ ਸੋ ਸੱਚਾ ਹਰਿ ਜਾਨ, ਅਰਥਾਤ ਕਿ ਉਸ ਨੂੰ ਸੱਚੇ ਹਰੀ ਪਰਮੇਸ਼ਰ ਦਾ ਰੂਪ ਕਰਕੇ ਜਾਣੋ। ਕਹਿੰਦਾ ਜਿਸ ਨੋ ਗੁਰਮੁਖ ਆਪ ਬੁਝਾਏ ਸੋ ਸਦ ਹੀ ਦਰਗਹਿ ਪਾਏ ਮਾਨ। ਜਿਸ ਦੀ ਪੈਜ ਰਖੈ ਹਰ ਸੁਆਮੀ ਸੋ ਸੱਚਾ ਹਰਿ ਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।